ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Sharma Dairy Farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜੇ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ, ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜੇ ਕਿਸੇ ਮੇਰੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੈ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ ਦੋਸਤੋ। ਆਪਣਾ ਮੋਬਾਈਲ ਨੰਬਰ ਇਕਾਨਵੇਂ ਇੱਕ ਸੌ ਬਵੰਜਾ ਪੈਂਹਠ ਸੱਤ ਸੌ ਨੱਬੇ। ਦੋਸਤੋ, ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਇੱਕ ਜਰਸੀ ਵੈੜ ਦੀ ਵੀਡੀਓ ਕਵਰ ਕਰਕੇ ਦਿਖਾ ਰਹੇ ਹਾਂ। ਐਡਰੈਸ ਤੇ ਜਾਣਕਾਰੀ ਆਪਾਂ ਵੀਰਾਂ ਤੋਂ ਪੁੱਛ ਕੇ ਦੱਸਦੇ ਹਾਂ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਐਡਰੈਸ ਕਨਫਰਮ ਕਰਵਾ ਦਿਓ।
ਨਾਮ ਦੇਵ ਵੀਰੇ, ਪਿੰਡ ਧੌਲਾ।
ਨਾਮ ਦੇਵ, ਪਿੰਡ ਧੌਲਾ ਤੇ ਮੋਬਾਈਲ ਨੰਬਰ ਕਿੰਨਾ ਵੀਰੇ?
ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਇੱਕੀ ਜ਼ੀਰੋ ਤਰਵੰਜਾ ਸਤਾਰਾਂ।
ਅਠਾਨਵੇਂ ਸੱਤ ਸੌ ਇੱਕੀ ਜ਼ੀਰੋ ਤਰਵੰਜਾ ਸਤਾਰਾਂ। ਜਿਹੜੀ ਵੀਰੇ ਆਪਾਂ ਸਕਰੀਨ ਤੇ ਜਰਸੀ ਵੈੜ ਦੇਖੀ ਜਾਂਦੇ ਹੈਗੇ, ਕਿੰਨਵਾਂ ਸੂਆ ਸੂਗੀ ਇਹ?
ਤੀਜੇ ਸੂਏ ਸੂ ਵੀਰੇ।
ਤੀਜੇ ਸੂਏ ਸੂ ਤੇ ਦੂਜੇ ਸੂਏ ਕਿੰਨਾ ਕੁ ਦੁੱਧ ਦਿੱਤਾ ਵੀਰੇ?
ਉੱਨੀ ਕਿਲੋ ਦੁੱਧ ਦਿੱਤਾ ਵੀਰੇ ਇਹਨੂੰ ਦੂਜੇ ਸੂਏ।
ਦੋਸਤੋ, ਦੂਜੇ ਸੂਏ ਵੀਰ ਕਹਿੰਦਾ ਵੀ ਮਾਲਕਾਂ ਦੇ ਦੱਸਣ ਅਨੁਸਾਰ ਉੱਨੀ ਕਿਲੋ ਦੁੱਧ ਦਿੱਤਾ, ਕੋਈ ਪੱਚੀ ਚੌਵੀ ਨਹੀਂ ਕਹਿਣਾ, ਜਿੰਨਾ ਕਿਹਾ ਮਾਲਕਾਂ ਨੇ ਆਪਾਂ ਓਨਾ ਦੱਸਣਾਗਾ। ਤੇ ਸੂਣ ਦਾ ਕਿੰਨਾ ਟਾਈਮ ਰਹਿੰਦਾ ਵੀਰੇ?
ਸੂਣ ਦੇ ਲੈ ਜੂ ਵੀਰੇ ਚਾਰ ਪੰਜ ਦਿਨਾਂ ਵਾਲੇ।
ਹਫ਼ਤਾ ਕੁ ਮੰਨ ਕੇ ਲੈ ਜੂਗੀ।
ਹਾਂ, ਹਫਤਾ ਮੰਨ ਲਾ।
ਦੋਸਤੋ, ਚਾਰ ਪੰਜ ਦਿਨ ਵੀਰ ਕਹਿੰਦਾ ਹੈਗਾ, ਬਲਟਨ ਹਵਾਨੇ 'ਚ ਹਜੇ ਕਾਫੀ ਬਾਕੀ ਨੇ, ਇੱਕ ਹਫ਼ਤਾ ਕੁ ਬੈੜ ਆਰਾਮਦਾਰੀ ਨਾਲ ਲੈ ਜੂ, ਕਿਉਂਕਿ ਹਜੇ ਪੁੜਾ ਪੜਾ ਵੀ ਨਹੀਂ ਬੈੜ ਨੇ ਤੋੜਿਆ। ਵੱਡੀ ਗੱਲ ਇੱਕ ਦੋਸਤੋ ਹੋਰ ਦੱਸ ਦਿੰਦੇ ਆ, ਸੀਲ ਆ, ਸ਼ਾਂਤ ਹੈ, ਠੰਡੇ ਸੁਭਾਅ ਵਾਲੀ ਬਹਿੜ ਹੈਗੀ, ਚੰਗਾ ਕੱਦ ਕਾਠ ਹੈਗਾ ਤੇ ਜਰਸੀ 'ਚ ਜਿਵੇਂ ਹੁੰਦੀ ਹੈ ਛੋਟੀ ਛੋਟੀ ਨਹੀਂ ਹੈਗੀ, ਐਚ ਐਫ ਵੈੜ ਦਾ ਮੁਕਾਬਲਾ ਕਰਦੀ ਹੈ, ਫੁੱਲ ਵੱਡਾ ਕੱਦ ਕਾਠ ਹੈ ਤੇ ਸੀਲ ਠੰਡੀ ਹੈ ਵੀਰੇ, ਲੇਵੇ ਦੇ ਹੱਥ ਮਾਰ ਕੇ ਦਿਖਾ ਦੇ।
ਜਮਾ ਸੀਲ ਠੰਡੀ ਆ ਵੀਰੇ।
ਦੋਸਤੋ, ਸੀਲ ਠੰਡੀ ਹੈ, ਲੇਵੇ ਤੇ ਜਿਵੇਂ ਮਰਜ਼ੀ ਮੂਹਰੇ ਮਗਰ ਹੱਥ ਮਾਰੀ, ਜਵਾਕ ਬਿਠਾ ਦਿਓ ਥੱਲੇ, ਲੱਤ ਵਾਲਾ ਤਾਂ ਕੋਈ ਸਵਾਲ ਹੀ ਨਹੀਂ ਪੈਦਾ ਹੁੰਦਾ। ਵੀਰੇ ਖੋਲ ਕੇ ਗੇੜਾ ਦੁਬਾਰੇ ਤੋਰੇ ਪੱਖੋਂ ਬਾਈਆਂ ਨੂੰ ਚੈੱਕ ਕਰਵਾ ਦਈਏ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚਾਹੁੰਦੀ ਹੈ ਤਾਂ ਵੀਰ ਦੇਵ ਨਾਲ ਜਰੂਰ ਕੰਟੈਕਟ ਕਰ ਲਿਓ। ਦੋਸਤੋ, ਮੋਬਾਈਲ ਨੰਬਰ ਵੀਡੀਓ ਦੇ ਵਿੱਚ ਬੋਲਦਾ। ਤੋਰੇ ਤਾਰੇ ਦੀ ਵੈੜ ਬਿਲਕੁਲ ਸਾਫ਼ ਹੈ, ਬਰੀਕ ਸਕਿਨ, ਮੁੱਠੀ ਵਾਲਾ ਨਿਖੜਵਾ ਥਣ ਤੇ ਬਾਕੀ ਢੂਹੀ ਢਾਹੀ ਵੀ ਨਹੀਂ ਚੱਕਦੀ। ਤੋਰੇ ਤਾਰੇ ਦੀ ਹੈਗੀ ਵੈੜ ਬਿਲਕੁਲ ਸਾਫ਼, ਪੈਰਾਂ ਦੀ ਵੀ ਬਿਲਕੁਲ ਸਿੱਧੀ ਹੈ, ਬਾਕੀ ਬਰੀਕ ਸਕਿਨ ਹੈਗੀ, ਵੇਂਜ ਬੂੰਜ ਵੀ ਹਵਾਨੇ ਤੇ ਕਾਫੀ ਨਾ ਦੇਖ ਸਕਦੇ ਹੋ ਨੇੜੇ ਤੇ। ਸੂਣ ਚ ਦੋਸਤੋ ਇੱਕ ਹਫ਼ਤਾ ਮੰਨ ਕੇ ਤੁਸੀਂ ਲੈ ਸਕਦੇ ਹੋਗੇ, ਪਹਿਲਾਂ ਵੀ ਸੂ ਸਕਦੀ ਹੈ ਹਫ਼ਤੇ ਤੋਂ ਤੇ ਦੋ ਤਿੰਨ ਦਿਨ ਵੱਧ ਵੀ ਲੈ ਸਕਦੀ ਹੈ। ਫੁੱਲ ਵੱਡਾ ਕੱਦ ਕਾਠ ਤੇ ਲੈਣ ਦੇਣ ਵਾਲਾ ਰੇਟ ਕੀ ਹੋਊਗਾ ਵੀਰੇ ਦਾ?
ਮੁੱਲ ਤਾਂ ਵੀਰੇ ਪਚਾਸੀ ਹਜ਼ਾਰ।
ਲੈਣ ਦੇਣ ਜਮਾ ਜਸਨੋਂ ਹੋ ਕਿੰਨੇ ਦੇਊਗੀ?
ਬਿਆਸੀ ਹਜ਼ਾਰ ਦੀ ਵੜ ਦੇ ਦਾਂਗੇ ਵੀਰੇ।
ਦੋਸਤੋ, ਬਿਆਸੀ ਹਜ਼ਾਰ ਦੀ ਵੀਰ ਕਹਿੰਦਾ ਬੈਠ ਦੇ ਦਿਆਂਗੇ। ਫੁੱਲ ਵੱਡਾ ਕੱਦ ਕਾਠ, ਬਰੀਕ ਸਕਿਨ ਤੇ ਜਰਸੀਆਂ ਵਾਲੇ ਚਾਰੇ ਪੰਜੇ ਕਰੈਕਟਰ ਕਵਰ ਕਰਦੀ ਹੈ। ਫੇਸ ਕੁਆਲਿਟੀ ਵੀ ਜਰਸੀਆਂ ਵਾਲੀ ਹੈ ਤੇ ਰੰਗ ਤੇ ਕੱਦ ਕਾਠ ਤੇ ਹਵਾਨਾ ਬਿਲਕੁਲ ਐਨ ਜਰਸੀਆਂ ਵਾਲੇ ਚਾਰੇ ਪੰਜੇ ਕਰੈਕਟਰ ਪੂਰੇ ਕਰਦੀ ਹੈ। ਬਿਆਸੀ ਹਜ਼ਾਰ ਦੀ ਵੀਰ ਕਹਿੰਦਾ ਦੇ ਦਿਆਂਗੇ, ਘਰੇ ਬੰਦੇ ਦਾ ਬਿਆਸੀ ਹਜ਼ਾਰ ਚੋਂ ਮਾਣ ਤਾਣ ਵੀ ਜ਼ਰੂਰ ਹੋਊਗਾ। ਪਿੰਡ ਹੈਗਾ ਵੀਰਾਂ ਦਾ ਧੌਲਾ ਤੇ ਜ਼ਿਲ੍ਹਾ ਹੈਗਾ ਬਰਨਾਲਾ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।